ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। 3 ਮੱਝਾਂ ਦਿਖਾਵਾਂਗੇ ਗੱਭਣ ਤਿਆਰੀ ਵਾਲੀਆਂ ਨੇ, ਇੱਕ ਵੈੜ ਦੋਸਤੋ ਜਰਸੀ ਬਰੀਡ ਦੇ ਵਿੱਚ ਦਿਖਾਵਾਂਗੇ, ਸੂਈ ਸੁਬਾਈ ਆ। ਸੋ ਇਹ 4 ਨਗ ਨੇ ਦੋਸਤੋ, ਇੱਕ niliravi ਦੀ ਮੱਝ ਤੁਹਾਨੂੰ ਆਪਾਂ ਦਿਖਾਵਾਂਗੇ ਡਿੱਗੇ ਕੱਟ ਦੇ ਵਿੱਚ ਆ। ਸੋ ਤਿੱਪ ਕੇ ਆ ਦੋਸਤੋ ਤਿੰਨੇ ਨਗਾਂ ਦੀ ਆਪਾਂ ਤਸੱਲੀ ਕਰਵਾ ਦਾਂਗੇ। ਗੱਭਣ ਪਸ਼ੂ ਆ ਤੇ ਤਿੱਪ ਕੇ ਤਸੱਲੀ ਕਰਵਾ ਦਾਂਗੇ, ਠੀਕ ਆ ਜੀ। ਸੋ 3 ਮੱਝਾਂ ਝੋਟੀਆਂ ਜਿਹੜੀਆਂ ਇਹ ਤੁਸੀਂ ਸਾਹਮਣੇ ਦੇਖ ਰਹੇ ਜੀ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਸਾਰੇ ਵੀਰ ਪੂਰੀ ਵੀਡੀਓ ਦੇਖ ਲਿਓ। ਬਾਕੀ ਜਿਹੜੀ ਵੀ ਮੱਝ, ਜਿਹੜੀ ਵੀ ਝੋਟੀ ਕਿਸੇ ਫਾਰਮਰ ਵੀਰ ਨੂੰ ਪਸੰਦ ਆਊਗੀ, ਬੇਸ਼ੱਕ ਇੱਥੇ ਆਣ ਕੇ ਦੋਸਤੋ ਤਿੱਪ ਕੇ ਆਪਣੀ ਵੀ ਤੁਸੀਂ ਤਸੱਲੀ ਕਰ ਲਿਓ। ਵੈਸੇ ਨਾਲ ਦੀ ਨਾਲ ਆਪਾਂ ਜਿਹੜੇ ਪਸ਼ੂ ਗੱਭਣ ਆ ਦੋਸਤੋ ਤਿੱਪ ਕੇ ਤੁਹਾਨੂੰ ਭਰਾ ਕੇ ਉਹ ਦਿਖਾ ਦਾਂਗੇ, ਠੀਕ ਆ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, 22 ਜੁਲਾਈ ਆ, ਆਪਾਂ ਇਹ ਵੀਡੀਓ ਕਵਰੇਜ ਕਰਨ ਜਾ ਰਹੇ ਹਾਂ। ਸਮਾਂ ਕੋਈ ਮਾਰਨਿੰਗ 11:30 ਵਜੇ ਦਾ। ਵੈਸੇ ਪਸ਼ੂ ਜ਼ਿਆਦਾਤਰ ਗੱਭਣ ਆ, ਇੱਕ ਵੈੜ ਜਿਹੜੀ ਸੂਈ ਆ ਦੋਸਤੋ ਉਹ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾ ਦਾਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ ਦੇਖ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਬਾਈ ਹਰਵੇਲ ਸਿੰਘ, ਠੀਕ ਠਾਕ ਜੀ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਬਹੁਤ ਵਧੀਆ, ਚੰਗਾ ਵੀਰ।
ਬਹੁਤ ਵਧੀਆ।
ਹੋਰ ਵਧੀਆ ਚੱਲੀ ਜਾਂਦੇ ਕੰਮ ਕਰਨ ਨਾਲ ਜੀ?
ਆ ਰਾਜ ਸਾਹਿਬ ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ। ਚਲੋ ਮੰਦਾ ਠੰਡਾ ਤਾਂ ਚੱਲਦਾ ਹੀ ਰਹਿੰਦਾ, ਬਾਕੀ ਠੀਕ ਆ, ਸੰਤੁਸ਼ਟ ਆ ਆਪਾਂ ਆਪਦਾ।
ਆਹ ਚਲੋ ਠੀਕ ਆ ਜੀ।
ਹਾਂਜੀ।
ਹਰਵੇਲ, ਅੱਜ ਆਪਣੇ ਕੋਲ ਵੈਸੇ 4 ਨਗ ਨੇ ਤੇ ਜਿਨ੍ਹਾਂ ਦੇ ਵਿੱਚੋਂ ਇੱਕ niliravi ਦੀ ਆਪਣੇ ਬਿਲਕੁਲ ਇਹ ਸਾਹਮਣੇ ਮੱਝ ਖੜੀ ਹੈ। ਸ਼ੁਰੂਆਤ ਬੇਸ਼ੱਕ ਆਪਾਂ ਇੱਥੋਂ ਕਰਾਂਗੇ। ਤੇ
ਬਿਲਕੁਲ ਸੰਧੂ ਸਾਹਿਬ, ਆਪਾਂ ਨੀਲੀ ਤੋਂ ਸ਼ੁਰੂਆਤ ਕਰਦੇ ਹਾਂ।
ਅੱਛਾ, ਇਹ ਸੂਆ ਕਿੰਨਵਾਂ ਵੀਰ ਹਰਵੇਲ ਸੂਣ ਵਾਲੀ ਹੈ?
ਸੰਧੂ ਸਾਹਿਬ, ਤੀਜਾ ਸੂਆ ਸੂਣਾ ਇਹਨੇ।
ਅੱਛਾ ਜੀ,
ਠੀਕ ਆ ਜੀ। ਅੱਗੇ ਡਾਇਮੰਡ ਤੋਂ ਇਹ ਗੱਭਣ ਆ ਤੇ ਆਪਾਂ ਇਹਦੀ ਜਿਹੜੀ ਪੂਰੀ ਆ ਡਿਟੇਲ ਆ ਸਾਰੀ ਆਪਾਂ ਸਾਂਝੀ ਕਰਦੇ ਆ।
ਹਾਂ ਹਾਂ। ਅੱਛਾ, ਦਿਨ ਕਿੰਨੇ ਕੁ ਬਾਕੀ ਹੈ ਜੇ?
ਸੰਧੂ ਸਾਹਿਬ, ਇਹਦੇ 20 ਦੇ ਲਗਭਗ, 15 ਤੋਂ 20।
15 ਤੋਂ 20 ਦਿਨ,
ਹਾਂਜੀ, 15 ਤਾਂ ਮੰਨ ਕੇ ਚੱਲ ਗਏ ਆਪਾਂ।
ਠੀਕ ਹੈ ਜੀ। ਲਓ ਦੋਸਤੋ, ਨੈਕਸਟ ਡਾਇਮੰਡ ਤੋਂ ਗੱਭਣ, ਠੀਕ ਹੈ ਜੀ, ਡਾਇਮੰਡ ਤੋਂ ਗੱਭਣਾ,
ਠੀਕ ਆ ਜੀ। ਅੱਗੇ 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 ਡਾਇਮੰਡ ਹਰੀਕੇ ਵਾਲਿਆਂ ਤੋਂ ਗੱਭਣ ਇਹ ਮਾਲੀ ਤੋਂ, ਡਾਕਟਰ ਸੁਖਵਿੰਦਰ ਵਾਲੇ ਮਾਲੀ ਦੀ।
ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ, ਡਾਇਮੰਡ ਬੁੱਲ ਤੋਂ ਇਹ ਗੱਭਣਾ। ਬਾਕੀ ਪੂਰੀ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ। ਵੱਡਾ ਕੱਦ ਪੋਤਾ, ਬਾਕੀ ਪਲੀ ਪਲੀਤੀ ਪੂਰੀ ਆ ਕਰਮਾਂ ਦੀ, ਠੀਕ ਹੈ ਜੀ, ਸਭੀ ਪਲੀ ਪੂਰੀ ਆ ਤੇ ਟੇਢੇ ਕੱਟ ਦੇ ਵਿੱਚ ਆ। niliravi ਦੀ ਦੋਸਤੋ ਇਹ ਮੱਝ ਤੀਜਾ ਸੂਆ ਸੂਣ ਵਾਲੀ ਆ, ਠੀਕ ਹੈ ਜੀ। ਬਾਕੀ ਰਵੇਲ ਚੰਗੇ ਪਿੱਛੋਂ ਆਈ ਆ, ਚੰਗੇ ਰਵੇ ਦੇ ਵਿੱਚੋਂ ਨਿਕਲੀ ਹੈ।
ਬਹੁਤ ਹੀ ਯਾਨੀ ਕਿ ਇਹਦਾ ਜਿਹੜਾ ਯਾਨੀ ਕਿ ਖਾਨਦਾਨ ਚੰਗਾ ਸੀਗਾ।
ਹਾਂਜੀ
ਇਹਦੇ ਮੁਤਾਬਕ ਸੰਧੂ ਸਾਹਿਬ ਤਿੰਨ ਥਣ ਆ ਇਹਦੇ, ਤਿੰਨ ਹੀ ਸ਼ੁਰੂ ਤੋਂ ਚੱਲਦੇ ਆ।
ਆ ਹਾਂਜੀ ਹਾਂਜੀ,
ਠੀਕ ਆ। ਤੇ ਤਿੱਲੜ ਮੱਝ ਵੀ ਜਿਹੜੀ ਆ ਇਹ ਸੰਧੂ 16-17 ਲੀਟਰ ਦੀ ਜਿਹੜੀ ਚੁਆਈ ਕਰਾਉਂਦੀ ਫਿਰ ਉਹ ਬੱਚੀ ਬੜ ਚੁੰਗ ਚੱਲੀ।
ਠੀਕ ਹੈ ਜੀ।
ਹਾਂਜੀ, 16-17 ਲੀਟਰ ਤਿੰਨ ਥਣਾਂ ਦੇ ਵਿੱਚੋਂ।
ਇੱਕ ਥਣੋਂ ਮਤਲਬ ਕਿ ਤੇਲ ਆ ਮਗਰਲੇ।
ਆ ਮਗਰਲੇ ਇੱਕ ਥਾਂ ਤੋਂ ਤੇਲਾ ਜਮਾਂਦਰੂ ਥਣ ਆਇਆ ਹੀ ਨਹੀਂ, ਪਰ ਜਿਹੜੀ ਚੀਜ਼ ਮੈਂ ਨੋਟ ਕੀਤੀ ਆ, ਜਾਂ ਤਾਂ ਇਹਦੇ ਵਿੱਚ ਕੇਅਰ ਨਹੀਂ ਹੋਈ ਜਾਂ ਕੀ ਹਿਸਾਬ ਕਿਤਾਬ ਆ, ਥੋੜ੍ਹਾ ਜਿਹਾ ਮਤਲਬ ਆਉਂਦਾ ਵੀ ਹੈ ਇਹਦੇ ਵਿੱਚ।
ਹਾਂ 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 ਹਾਂ, ਠੀਕ ਹੈ ਜੀ।
ਸ਼ਾਇਦ ਹੋ ਸਕਦਾ ਕੋਈ ਮਿਹਨਤ ਕੀਤਿਆਂ ਕੋਈ ਦਵਾਈ ਬੂਟੀ ਨਾਲ ਇਹ ਚੱਲ ਵੀ ਪਵੇ।
ਹੂੰ ਹਾਂ, ਵੀ ਚੱਲ ਪਏ ਹੈ।
ਹਨਾ, ਮੈਂ ਤਿੱਪੀ ਆ, ਤਿੱਪਣ ਦੇ ਮੁਤਾਬਕ ਇਹਦੇ ਵਿੱਚੋਂ ਥੋੜ੍ਹਾ ਜਿਹਾ ਆਇਆ।
ਹਾਂ, ਬਲਕਿ ਨੇ ਛਿੱਡੀ ਟਾਈਪ ਨਿਕਲੀ ਸੀਗੀ।
ਹਾਂ, ਛਿੱਡੀ ਟੈਪ ਆਉਂਦੀ ਹੈ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਤਿੰਨ ਥਾਣਾ ਪੂਰੇ ਵਰਦੇ ਆ, ਬਹਿਣੀ ਵਾਲੀ ਸਾਈਡ ਤੋਂ ਅਗਲਾ ਥਾਣ ਪੂਰਾ ਵਰਦਾ ਤੇ ਉਲਟ ਬਹਿਣੀ ਵਾਲੇ ਦੋਸਤੋ ਅਗਲੇ ਪਿਛਲੇ ਚੱਲਦੇ ਆ, ਤੇ ਬਹਿਣੀ ਵਾਲਾ ਮਗਰਲਾ ਥਾਣ ਜਿਹੜਾ ਹੈਗਾ, ਇੱਕ ਬਹਿਣੀ ਵਾਲਾ ਬਾਈ ਵਾਲਾ ਮਗਰਲਾ ਫਰਕ ਪੈ।
ਬਾਕੀ ਵਜਨ ਤਾਂ ਮਾਲੀਆਂ ਵਰਗੀ ਤੇ ਫਿਰ ਪਿਓਰ ਨੀਲੀ ਜੰਮੀ ਪਲੀ ਟੇਡਾ ਕਾਟਾ।
ਹਾਂ, ਸੋ ਟੇਢੇ ਕੱਟ ਦੇ ਵਿੱਚ ਆ ਦੋਸਤੋ ਬਹੁਤ।
ਸੰਧੂ ਸਾਹਿਬ, ਇਹੋ ਜਿਹੀ ਮੱਝ ਤਾਂ ਬੱਚਿਆਂ ਤੇ ਲਾਈ ਹੋਵੇ ਨਾ ਤਾਂ ਚੌਂ ਥਣਾਂ ਵਾਲੀਆਂ ਜਿਹੜੀਆਂ ਉਹ ਵੀ 15-16 ਲੀਟਰ ਨਹੀਂ ਦਿੰਦੀਆਂ, ਤਿੰਨਾਂ ਦੇ ਵਿੱਚੋਂ ਹੀ ਦੇਈ ਜਾਂਦੀ।
ਹਾਂ, ਬਸ ਇੰਨੀ ਗੱਲ ਹੈ ਵੀ ਚਲੋ ਜੇ ਡਾਇਮੰਡ ਤੋਂ ਗੱਭਣਾ ਕਰਮ ਵਾਲੀ ਜੇ ਕੱਟੀ ਆ ਗਈ ਤਾਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਗੱਲ ਹੈ ਵੀ ਜੇ ਕੱਟੀ ਪਾਤੀ ਕਰਮ ਵਾਲੀ।
ਵੀਰੇ ਉਹ ਬੱਚਾ ਅੱਗੇ ਚੁੰਗ ਗਿਆ, ਹੁਣ ਅੱਗੇ ਕਰ। ਹਾਂਜੀ,
ਠੀਕ ਆ, ਬਾਕੀ ਹਾਂ
ਤੇ ਜੇ ਕੱਟੀ ਕੁੱਟੀ ਪਾਤੀ ਤਾਂ ਸਮਝ ਲਓ ਸਾਰਾ ਕੁਝ ਵਿੱਚੇ ਆ ਗਿਆ।
ਹੂੰ
ਤੇ ਮੁੱਲ ਆ ਉਹ ਵੀ ਬੜਾ ਜਾਇਜ਼ ਆ, ਬਿਲਕੁਲ ਭਲਵਾਨਾਂ ਵਰਗੀ ਆ, ਮਾਲੀਆਂ ਵਰਗੀ।
ਹਾਂ
ਤੇ ਮੁੱਲ ਵੀ ਆਪਾਂ ਦੱਸ ਦਈਏ 75,000 ਰੁਪਈਆ ਮੁੱਲ ਆ, ਉਹਦੇ ਵਿੱਚ ਆਪਾਂ ਮਾਣ ਤਾਣ ਕਰ ਦਾਂਗੇ।
ਹੂੰ ਹਾਂ
ਚੱਡਾ ਬਿਲਕੁਲ ਸੂਹ ਨੂੰ ਲਾਊਗੀ, ਇਹ ਨਹੀਂ ਹੈਗਾ ਨਾਲ ਦੀ ਨਾਲ ਕਿ ਜਿਹੜਾ ਥਣ ਉਹ ਵੇਖਣ 'ਚ ਨਹੀਂ ਲੱਗੂਗਾ।
ਹਾਂ। ਲਓ ਦੋਸਤੋ, ਆ ਜਿਹੜਾ ਆ ਮਗਰਲਾ ਥਾਂ ਤੁਹਾਨੂੰ ਵਿਖਾ ਦਿੰਦੇ ਇੱਕ ਵਾਰੀ ਆਪਾਂ। ਆ ਇਹਦੇ ਨਾਲ ਹੀ ਪਈ, ਫਿਰ ਨਾਲ ਹੀ ਆ।
ਨਾੜ ਵੀ ਹੋ ਸਕਦੀ ਹੈ ਪਰ ਆਉਂਦਾ ਜ਼ਰੂਰ ਆ, ਤੇ ਹੋ ਸਕਦਾ ਚੱਲ ਵੀ ਪਵੇ ਮਿਹਨਤ ਕੀਤਿਆਂ।
ਠੀਕ ਹੈ। ਲਓ ਦੋਸਤੋ, ਵੈਸੇ ਤਿੱਪ ਲਿਓ ਤੁਸੀਂ, ਠੀਕ ਹੈ ਜੀ, ਆਉਂਦਾ ਜ਼ਰੂਰ ਆ, ਤੁਹਾਨੂੰ ਵੀ ਨਜ਼ਰ ਜਿਹੜਾ ਆ ਜਾਊਗਾ।
ਬਾਕੀ ਤਿੰਨ ਥਣਾਂ ਦੀ ਆਪਣੀ ਫੁੱਲ ਗਰੰਟੀ।
ਠੀਕ ਹੈ ਜੀ। ਬਾਕੀ ਤਿੰਨ ਥਣ ਪ੍ਰੋਪਰ ਆ, ਪੂਰੇ ਆ, ਜਿੱਦਾਂ ਮਰਜ਼ੀ ਕੋਈ ਵੀਰ ਆਪਣੀ ਤਿੱਪ ਕੇ ਤਸੱਲੀ ਕਰੇ। ਚੰਗਾ ਚੌੜਾ ਪਿੱਠ ਪੁੜਾ, ਫੁੱਲ ਰਾਜੀ ਆ, ਠੀਕ ਆ ਜੀ।
ਬਾਕੀ ਲਿਸ਼ਕ ਬਹੁਤ ਆ, ਇੰਨੀ ਚਮੜੀ ਦੇ ਬਾਵਜੂਦ ਵੀ ਬਿਲਕੁਲ ਮਾਸ ਜਿਹੜਾ ਢਿੱਲਾ ਵਾ, ਆ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਸੇਵ ਹਾਂ ਆ ਲਓ ਜੀ, ਠੀਕ ਹੈ ਜੀ। ਸੋ ਬੱਚੇ ਬੁੱਚੇ ਜਿੱਦਾਂ ਵੀਰ ਨੇ ਦੱਸਿਆ ਵੀ ਦੋਸਤੋ ਬੱਚੇ ਬੁੱਚੇ ਲੈਣ ਵਾਸਤੇ ਬਹੁਤ ਅੱਗੇ ਵਾਧੇਬੰਦੀ ਆ। ਹੁਣ ਵੀ ਡਾਇਮੰਡ ਤੋਂ ਗੱਭਣ ਆ ਤੇ ਉਮੀਦ ਕਰਦੇ ਆ ਚਲੋ ਮੇਲ ਆ ਜਾਏ ਚਾਹੇ ਫੀਮੇਲ ਆ ਜਾਏ, ਵਧੀਆ ਆ ਦੋਸਤੋ, ਚੰਗੀ ਮਾਰਕਿੰਗ ਦੇ ਵਿੱਚ ਬੱਚਾ ਆ ਜਾਊਗਾ, ਕਿਉਂਕਿ ਅੱਗੇ ਡਾਇਮੰਡ ਤੋਂ ਗੱਭਣ ਹੋਈ ਤੇ ਬੱਚਾ ਬਹੁਤ ਵਧੀਆ ਪਾਊਗੀ।
ਬਾਕੀ ਮਾਨਤਾਨ ਇਹਦੇ ਚੋਂ ਕੀਤਾ ਜਾਊਗਾ।
ਕੀ ਕਰਦੇ ਜੇ ਮੁੱਲ ਇਹਦਾ?
ਮੁੱਲ 75,000 ਰੁਪਈਆ, ਉਹਦੇ ਚੋਂ ਮਾਨਤਾਨ ਆਪਾਂ ਜ਼ਰੂਰ ਕਰਾਂਗੇ।
ਠੀਕ ਹੈ ਜੀ। ਲਓ ਜੀ 75,000।
ਤੇ ਬਾਕੀ ਬਣੂਗੀ ਚੰਗੀ। ਜਿਹੜਾ ਲੇਵਾ ਵਾ ਇੱਧਰ ਦਿਖਾਓ ਪਿੱਛੇ,
ਹਾਂ
ਆਹ ਚੀਜ਼ ਵੇਖੋ, ਬਿਲਕੁਲ ਬਟਨ ਲੱਗੇ ਆ ਇਹਦੇ।
ਹਾਂ
ਠੀਕ ਹੈ ਜੀ, ਆਹ ਬਟਨ ਲੱਗੇ ਆ, ਪੂਰਾ ਲੇਵਾ ਪਿੱਛੇ ਤੱਕ ਕੱਢੂਗੀ, ਕਿੱਥੋਂ ਸ਼ੁਰੂ ਹੋ ਕੇ ਕਿੱਥੇ ਜਾਂਦਾ ਹੈ।
ਆ ਹੂੰ ਲਓ ਜੀ। ਤਾਂ ਦੋਸਤੋ ਬਹੁਤ ਸੋਹਣਾ ਲੇਵਾ ਬਣਾਊਗੀ, ਪਿੱਛੇ ਲੜਾ ਲੁੜਾ ਕਾਫੀ ਆ।
ਤੇ ਚਲੋ ਪ੍ਰਮਾਤਮਾ ਅੱਗੇ ਕਹਿੰਦੇ ਵੀ ਉਹੋ ਜਿਹੇ ਚੱਕਰਾਂ 'ਚ ਨਾ ਹੀ ਹੋਵੇ।
ਹਾਂ
2 ਨੰਬਰ ਦਾ weight ਹੀ ਇਹਦਾ 65,000 ਰੁਪਏ ਦਾ ਲੱਗਾ।
ਹਾਂ, ਬਿਲਕੁਲ ਬਿਲਕੁਲ। ਚਲੋ ਕੋਈ ਅੱਗੇ ਨਸਲ ਤੇ ਕੰਮ ਕਰ ਲੈ, ਬੱਚੇ ਚੰਗੇ ਲੈ ਲੂਗਾ, ਬੱਚੇ ਚੰਗੇ ਲੈਣ ਵਾਸਤੇ ਆ।
ਨਸਲ ਤੇ ਕੰਮ ਕਰ ਲੇ ਤਾਂ ਉਹੀ ਬਹੁਤ ਆ।
ਬਾਕੀ ਦੋਸਤੋ ਬਾਰਡਰ ਏਰੀਆ, ਠੀਕ ਆ ਜੀ, ਤੇ ਇਹੋ ਜਿਹੀ ਨਸਲ ਜਦੋਂ ਨਿਕਲਦੀ ਹੈ ਤੇ ਸਾਰੇ ਵੀਰ ਸ਼ੌਕੀਨ ਜ਼ਰੂਰ ਹੱਥ ਪਾਉਂਦੇ ਆ, ਠੀਕ ਆ ਜੀ, ਗਾਂ ਬੱਚੇ ਬੁੱਚੇ ਚੰਗੇ ਆ ਜਾਂਦੇ।
ਇਹ ਤਾਂ ਚਲੋ ਇਹਦੀ ਕਿਸਮਤ ਆ। ਇਹੋ ਜਿਹੀ ਮੱਝ ਦਾ ਸੰਧੂ ਸਾਹਿਬ ਕੋਈ 2.5 ਲੱਖ ਦੀ ਬਣਾ ਦੇਵੇ।
ਹਾਂ ਬਿਲਕੁਲ। ਅੱਛਾ ਰਵੇਲ, ਅਗਲੀ ਆਪਣੇ ਕੋਲ ਜਿਹੜੀ ਆ ਗਈ ਸੈਕਿੰਡ ਨੰਬਰ ਤੇ।
ਇਹ ਦੂਜੇ ਸੂਬੇ ਝੋਟੀ ਆ,
ਹਾਂ
ਇਹ ਅੱਗੇ ਟੈਂਕ ਬੁੱਲ ਤੋਂ ਗੱਭਣ ਆ।
ਅੱਛਾ ਜੀ,
1100 ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ।
niliravi ਦਾ ਟੈਂਕ
ਅੱਛਾ, ਲਓ ਜੀ, niliravi ਦੇ ਟੈਂਕ ਤੋਂ ਗੱਭਣ ਆ।
ਪ੍ਰੋਪਰ, ਇਹਦਾ ਸਟਰਾ ਜਿਹੜਾ ਪ੍ਰੋਪਰ ਲਿਖਿਆ ਟਾਈਮ ਸਾਰਾ ਕੁਝ।
ਹਾਂ ਹਾਂ ਹਾਂ,
ਅੱਜ ਹੋ ਗਿਆ 400
ਠੀਕ ਹੈ ਜੀ।
ਕਰੀਬ, ਇਹਦਾ ਹਫਤਾ ਤਾਂ ਵੈਸੇ ਬਾਕੀ ਆ, ਕੋਈ 2-4 ਦਿਨ ਅੱਗਾ ਪਿੱਛਾ ਵੀ ਹੋ ਸਕਦਾ।
ਹਾਂ
ਤੇ ਕੱਦ ਬਹੁਤ ਵੱਡਾ
ਠੀਕ, ਲੈ ਜੂ 8-10 ਕੁ ਦਿਨ ਫਿਰ।
ਆ, ਜੰਮੀ ਪਲੀ ਬਹੁਤ ਜ਼ਿਆਦੀ ਆ
ਲਓ ਵੀ ਕੱਦ ਕੁੱਦ ਜਿਹੜਾ ਦੋਸਤੋ ਪੂਰਾ ਵੱਡਾ, ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਚੌੜਾ ਪਿੱਠ ਪੁੜਾ।
ਤੇ ਤਿੱਪਣ ਬਹੁਤ ਪੋਲੀ,
ਵੈਸੇ ਜਿਹੜੀ ਤੁਸੀਂ ਪਹਿਲੀ niliravi ਦੀ ਮੱਝ ਵੇਖੀ ਜੇ, ਉਹਦੇ ਬਿਲਕੁਲ ਬਰਾਬਰ ਹੀ ਜਿਹੜਾ ਦੋਸਤੋ ਪਿੱਠ ਪੁੜਾ ਇਹਨੂੰ ਲੱਗਾ।
ਚੰਗੀਆਂ ਐਰਕੀ ਤਿੰਨੇ ਪਸ਼ੂ ਜਿਹੜੇ ਬਹੁਤ ਟੌਪ ਦੇ ਆ।
ਤੇ ਥਣ ਵੇਖੋ ਤੁਸੀਂ, ਬਹੁਤ ਖੂਬਸੂਰਤ।
ਬਾਕੀ ਸੰਧੂ ਸਾਹਿਬ, ਦੂਜੇ ਸੂਏ ਸੂਣਾ, ਪਹਿਲੇ ਸੂਏ ਦਾ 16 ਲੀਟਰ ਦਾ ਰਿਕਾਰਡ ਆ।
ਆਹ ਦੇ।
ਇਹ ਇੱਕ ਐਨੀਮਲ ਡਾਕਟਰ ਤੋਂ ਆਈ ਆ, ਠੀਕ ਆ, ਪਸ਼ੂਆਂ ਦਾ ਡਾਕਟਰ ਸੀਗਾ ਜਿਹਦੇ ਕੋਲੇ ਘਰ ਦੀ ਝੋਟੀ ਸੀ ਉਹਦੀ।
ਅੱਛਾ ਜੀ, ਠੀਕ ਹੈ ਜੀ।
ਤਾਂ ਤੁਹਾਨੂੰ ਪਤਾ ਕਿ ਡਾਕਟਰ ਨੇ ਪਹਿਲਾਂ ਵੀ ਸੀਮਨ ਦੀ ਸੀ ਇਹ ਝੋਟੀ, ਤੇ ਅੱਗੇ ਵੀ ਇਹ ਚੰਗੇ ਸੀਮਨ ਤੋਂ ਗੱਭਣ ਆ।
ਆਹ ਠੀਕ ਹੈ ਜੀ।
ਤੇ
ਲਓ ਦੋਸਤੋ, ਬਾਕੀ ਬਾਡੀ ਬਣਤਰ 'ਚ ਕੋਈ ਸਟਰਕਚਰ 'ਚ ਕੋਈ ਕਮੀ ਪੇਸ਼ੀ ਨਹੀਂ ਗੀ, ਬਹੁਤ ਰਾਜੀ ਆ, ਸੋਹਣੇ ਕੱਦ ਕਾਠ ਦੇ ਵਿੱਚ, ਹਵਾਨੇ ਦੇ ਵਿੱਚ ਬਹੁਤ ਜ਼ਿਆਦਾ ਸਾਫ ਸੁਥਰੀ ਹੈ। ਠੀਕ ਹੈ ਜੀ, ਲੰਬਾ ਥਣ ਆਹ ਵੇਖੋ ਤੁਸੀਂ, ਇੱਕੋ ਜਿਹਾ ਸਾਈਜ਼ ਚੌਂ ਥਣਾਂ ਦਾ।
ਬਹੁਤ ਤਗੜੀ ਝੋਟੀ ਆ। ਲੰਬਾਈ ਚੌੜਾਈ ਇਹਦੀ, ਪੁੱਠੇ ਦੀ ਚੌੜਾਈ ਦਿਖਾਓ ਸੰਧੂ ਸਾਹਿਬ। ਦੋਨਾਂ ਮੱਝਾਂ ਨੂੰ 2.5-2.5 ਫੁੱਟ ਦਾ ਪੁੱਠਾ ਲੱਗਾ ਜੀ,
ਆਹ ਚੰਗੀਆਂ ਨੇ, ਪੂਰੀਆਂ ਜੰਮੀਆਂ ਪਲੀਆਂ ਨੇ, ਕੋਈ ਗੱਲ ਨਹੀਂ।
ਪੂਰੀਆਂ ਜੰਮੀਆਂ ਪਲੀਆਂ,
ਹਾਂ
ਕੋਈ ਸ਼ੱਕ ਨਹੀਂ ਇਹਨਾਂ ਦੇ ਵਿੱਚ।
ਠੀਕ ਆ। ਤੇ ਹਰਵੇਲ ਇਸ ਝੋਟੀ ਦੀ ਕੀ ਕਰਾਂਗੇ ਡਿਮਾਂਡ?
ਸੰਧੂ ਸਾਹਿਬ, ਜੇ ਤਾਂ ਸੂਈ ਸਵਾਈ ਹੁੰਦੀ ਆ 1.35 ਦੀ ਆ, ਅੱਜ ਇਹਦਾ ਮੁੱਲ ਆ ਜਿਹੜਾ 1.15 ਵਾ, ਵਿੱਚੋਂ ਸਿਰਫ ਛੋੜ ਛੱਪਾ ਹੋਊ 1.15 ਚ।
ਹਾਂ ਹਾਂ, 1.15 ਚੋਂ।
ਟੈਂਕ ਤੋਂ ਅੱਗੇ ਗੱਭਣ ਆ, ਠੀਕ ਆ।
ਠੀਕ ਹੈ।
ਆਪਣਾ niliravi ਦਾ ਜਿਹੜਾ ਬੋਲਾ ਸਾਰਿਆਂ ਨੂੰ ਪਤਾ ਟੈਂਕ। ਸਟਰਾ ਦੇਵਾਂਗੇ ਪ੍ਰੋਪਰ, ਬੈਕ ਇਹਦੀ ਆ ਜਿਹੜੀ ਕਿੱਥੋਂ ਆਈ ਕਿਵੇਂ ਆ, ਜੇ ਕਿਸੇ ਪੁੱਛਣਾ ਚਾਹੂਗਾ ਨਾਲੇ ਵੀ ਪਤਾ ਲੱਗ ਜੂਗਾ, ਆਪਣਾ ਕੋਈ ਜ਼ਿਆਦਾ ਮਾਰਜਨ ਨਹੀਂ ਇਹਦੇ ਵਿੱਚ ਹੈਗਾ।
ਆਹ ਠੀਕ ਹੈ ਜੀ। ਲਓ ਦੋਸਤੋ, ਟੈਂਕ ਬੁੱਲ ਤੋਂ ਇਹ ਗੱਭਣ, ਬਾਕੀ 1,15,000 ਦੀ ਮਿਲ ਜੂਗੀ। ਦਿਨ ਹਜੇ 8-10 ਬਾਕੀ ਇਹਦੇ ਸੂਣ ਦੇ ਵਿੱਚ।
ਦੁੱਧ 16 ਲੀਟਰ ਦੀ ਗਰੰਟੀ।
ਬਾਕੀ ਪੂਰੀ ਡਿਟੇਲ ਤੁਹਾਨੂੰ ਜਿਹੜੀ ਆ ਮਿਲ ਗਈ ਆ। ਠੀਕ ਹੈ ਜੀ। ਸੋ ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਿਆ ਇਸ ਝੋਟੀ ਦਾ। ਇੱਕ ਤੀਜੇ ਨੰਬਰ ਤੇ ਜਿਹੜੀ ਆਹ ਮੱਝ ਆਪਣੇ ਕੋਲ ਆ ਜੀ।
ਇਹ ਸੰਧੂ ਸਾਹਿਬ ਮੈਂ ਘਰੋਂ ਮੱਝ ਸੇਲ ਕਰਨ ਦਿਆਂ, ਠੀਕ ਹੈ।
ਅੱਛਾ ਜੀ।
ਦੁੱਧ 14-15 ਲੀਟਰ ਦੀ ਚੁਆਈ ਕਰਾਉਂਦੀ ਆ।
ਅੱਛਾ, ਇਹਦਾ ਸਮਾਂ ਕਿੰਨਾ ਕੁ ਪਿਆ ਜੀ?
ਇਹ ਵੀ ਸੂ ਪਊਗੀ 2-4 ਦਿਨਾਂ ਤੱਕ ਹੀ।
ਲਓ ਵੀ ਦੋਸਤੋ, ਵੈਸੇ ਵੇਖ ਸਕਦੇ ਹੋ ਤੁਸੀਂ ਦੋਸਤੋ ਲੇਵਾ ਜਿੰਨਾ ਕੁ ਬਣਾਇਆ, ਤਿਆਰੀ ਹਜੇ 5-4 ਕੁ ਦਿਨ ਲੈਂਦੀ ਹੈ। ਠੀਕ ਹੈ, ਸਿੰਗਲ ਹੱਡੀ ਦੇ ਵਿੱਚ, ਸੂਆ ਤੀਜਾ ਸੂਗੀ ਇਹ।
ਸੂਆ ਤੀਜਾ ਸੂਗੀ, ਦੁੱਧ 14-15 ਲੀਟਰ ਆਪਾਂ ਜਿਹੜਾ ਚੁਆਈ ਕੀਤੀ ਆ।
ਠੀਕ ਹੈ ਜੀ।
ਤਾਂ ਐਰਕੀ ਖਾਨ ਤੋਂ ਅੱਗੇ ਗੱਭਣ ਆਏ।
ਲਓ ਦੋਸਤੋ, ਖਾਨ ਬੁੱਲ।
ABC ਦਾ ਸੀਮਨ ਖਾਨ।
ਠੀਕ ਆ,
ਤੇ ਚਵਾਈ ਇੱਕ ਨੰਬਰ ਆ, ਦੁੱਧ ਵਾਲੀ ਮੱਝ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ, ਇਹ ਤਾਂ ਆਪਾਂ ਘਰੋਂ ਸੇਲ ਕਰਨ ਲੱਗੇ ਆ।
ਹਾਂ, ਠੀਕ ਹੈ ਜੀ। ਪਿਛਲੇ ਸੂਬੇ ਕਿੰਨੀ ਕਰਾਈ ਮਿਲਕਿੰਗ?
14-15 ਲੀਟਰ, ਬਾਕੀ ਬਣਦੀ ਬਹੁਤ ਜ਼ਿਆਦਾ।
ਆਹ ਦੇਖੋ ਜੀ, ਠੀਕ ਹੈ।
ਠੀਕ ਹੈ ਜੀ, ਲੇਵਾ ਲੂਆ ਬਹੁਤ ਭਰਦੀ ਹੈ,
ਸੋ ਆਰਡਰ ਊਡਰ ਜਿਹੜਾ ਦੋਸਤੋ ਇੱਕ ਵਾਰੀ ਤੁਹਾਨੂੰ ਅੱਜ ਨੇੜਿਓਂ ਦਿਖਾ ਦਈਏ ਆਪਾਂ। ਆਹ ਵੇਖੋ ਬਹਿਣੀ ਵਾਲੀ ਸਾਈਡ ਤੋਂ,
ਬਹੁਤ ਸੋਹਣਾ ਥਣ ਲੱਗਾ।
ਠੀਕ ਆ। ਤੇ ਬਹੁਤ ਖੂਬਸੂਰਤ ਦੋਸਤੋ ਹੈ ਵੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਹਾਈਟ ਕੱਦ ਦੀ ਵੀ ਚੰਗੀ ਆ। ਬਾਕੀ ਜਿੰਨਾ ਵੀ ਵੇਖੋਗੇ ਤੁਸੀਂ ਪੇਟ ਵਾਲੇ ਪਾਸੇ ਭਾਰੀ ਆ, ਪੂਰੇ ਵਜਨ ਵਿੱਚ ਆ, ਸਿੰਗਲ ਹੱਡੀ ਦੀ, ਸਿੰਗ ਸੁੰਗ ਪੂਰਾ ਗੁਲਾਈ ਦੇ ਵਿੱਚ ਤੇ 5-6 ਦਿਨ ਹਜੇ ਸਮਾਂ ਲੈ ਜੂਗੀ ਆਰਾਮ ਨਾਲ।
ਸੰਧੂ ਸਾਹਿਬ ਤਿੰਨੇ ਮੱਝਾਂ ਭਾਵੇਂ ਕੋਈ ਇੱਕ ਬੰਦਾ ਵੀ ਸੌਦਾ ਕਰ ਲੇ, ਤਿੰਨੇ ਲਾਹੇਵੰਦ ਆ।
ਹੂੰ ਹੂੰ ਲਓ ਦੋਸਤੋ, ਮਾਲ ਸਾਰਾ ਦੋਸਤੋ ਸਾਫ ਸੁਥਰਾ ਹੈ, ਠੀਕ ਹੈ ਜੀ।
ਠੀਕ ਹੈ ਜੀ, ਸਾਫ ਸੁਥਰਾ, ਕੋਈ ਸ਼ੱਕ ਨਹੀਂ,
ਜਿੱਦਾਂ ਦੀ ਮਰਜ਼ੀ ਮੱਝ ਕੋਈ ਵੀਰ ਖਰੀਦ ਲੇ, ਠੀਕ ਹੈ ਜੀ। ਤਿੰਨਾਂ ਦੇ ਵਿੱਚੋਂ ਜਿਹੜੀ ਵੀ ਹੱਥ ਪਾ ਲਓਗੇ ਤੁਸੀਂ। ਬਾਕੀ ਰੇਟ ਪੜ ਤਾਂ ਦੋਸਤੋ ਹਰ ਇੱਕ ਚੀਜ਼ ਦਾ, ਕਿਸੇ ਦਾ ਵਾਧਾ ਕਿਸੇ ਦਾ ਘਾਟਾ, ਚੀਜ਼ ਦੇ ਹਿਸਾਬ ਨਾਲ ਮੁੱਲ ਆ। ਬਾਕੀ ਮੱਝਾਂ ਸਾਫ ਸੁਥਰੀਆਂ ਨੇ, ਬਾਡੀ ਬਣਤਰ ਦੀਆਂ, ਥਣ ਭਾਂਡੇ ਵਾਲੇ ਪਾਸਿਓਂ, ਠੀਕ ਆ ਜੀ, ਪੂਰੀਆਂ ਸਾਫ ਸੁਥਰੀਆਂ।
ਕੋਈ ਕਮੀ ਨਹੀਂ ਕਿਸੇ ਪਸ਼ੂ ਦੇ ਵਿੱਚ ਵੀ। ਜਿਹਦੇ 'ਚ ਚਲੋ ਹੈ ਸੀ ਉਹ ਵੀ ਆਪਾਂ ਸਿੱਧਾ 2-2.5 ਦੀ ਹੈਗੀ ਸੀ, ਸਿੱਧੇ ਦਾ ਸਿੱਧਾ ਹੀ 75,000 ਕੋਈ ਰੇਟ ਨਹੀਂ ਹੁੰਦਾ।
ਹਾਂ ਬਿਲਕੁਲ ਜੀ ਬਿਲਕੁਲ, ਚਾਰੇ ਥਣ ਹੁੰਦੇ ਤੇ ਕਰਮਾਂ ਵਾਲੀ ਤੇ ਜਿੰਨਾ ਮਰਜ਼ੀ ਮੁੱਲ ਮੂੰਹ ਮੰਗਿਆ ਮਿਲ ਜਾਂਦਾ।
ਹਾਂ ਹਾਂ, ਮੂੰਹੋਂ ਮੰਗਿਆ ਮਿਲਦਾ।
ਤੇ ਅੱਛਾ
ਹੁਣ ਵੀ ਜਿੰਨੇ ਬਰੀਡ ਤੇ ਕੰਮ ਕਰਨਾ, ਚੰਗੇ ਸੀਮਨ ਭਰਾਉਣੇ, ਚੰਗੇ ਬੱਚੇ ਲੈਣੇ, ਤਾਂ ਕਰਮ ਵਾਲੀ ਨੂੰ ਕੋਈ ਵੀ ਹੱਥ ਪਾ ਸਕਦਾ, ਕੋਈ ਸ਼ੱਕ ਨਹੀਂ।
ਹਾਂ ਬਿਲਕੁਲ। ਤੇ ਹਰਵੇਲ ਉਹਦਾ ਮੁੱਲ ਕੀ ਸੀ ਆਪਾਂ ਦੱਸਿਆ ਨਹੀਂਗਾ।
ਮੁੱਲ ਸੰਧੂ ਸਾਹਿਬ ਦਾ 83,000, ਉਹਦੇ ਚ 83,000 ਉਹ ਚ ਮਾਨਤਾਨ ਹੋ ਜੂ।
ਹੈਂ, ਲਓ ਜੀ, 83,000 ਦੇ ਵਿੱਚੋਂ ਦੋਸਤੋ ਛੋਟ ਛੱਪਾ ਹੋ ਜਾਊਗਾ। ਜਿਹੜੀ ਆਪਾਂ ਤੁਹਾਨੂੰ ਇਹ ਲਾਸਟ ਦੇ ਵਿੱਚ ਦਿਖਾਤੀ ਹੈ, ਘਰੋਂ ਵੀਰ ਸੇਲ ਕਰਦਾ ਪਿਆ, ਠੀਕ ਹੈ ਜੀ। 83,000 ਦੇ ਵਿੱਚੋਂ ਛੋਟ ਛੱਪਾ।
ਤੇ
ਤੇ ਇਹ ਵੀ ਜਿਹੜਾ ਦੋਸਤੋ ਤੁਹਾਨੂੰ ਦੱਸਤਾ ਸੀਗਾ, ਸੂਆ ਵੀ ਦੱਸਤਾ, ਪੂਰਾ ਰਿਕਾਰਡ ਤੁਹਾਨੂੰ ਮਿਲ ਗਿਆ। ਬਾਕੀ ਇੱਥੇ ਆਣ ਕੇ ਆਪਦੀ ਤੁਸੀਂ ਟਿਪ ਲਿਓ, ਠੀਕ ਹੈ, ਤਸੱਲੀ ਕਰ ਲਿਓ। ਇਹ ਤਿੰਨ ਮੱਝਾਂ, ਇੱਕ ਲਾਸਟ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ, ਜਰਸੀ ਬਰੀਡ ਦੇ ਵਿੱਚ ਵੈੜ ਆ ਗਈ ਆ। ਤੇ ਆਹ ਰਵੇਲ ਸੂਆ ਕਿੰਨਾ ਆਪਣੇ ਕੋਲ ਸੂਈ ਆ?
ਇਹ ਪਹਿਲਾ ਹੀ ਸੂਆ ਸੂਈ ਆ, ਤਾਂ ਮੈਂ ਪਿੰਡੋਂ ਹੀ ਲਈ ਆ ਆਪਣੇ।
ਆਪਣੇ ਕੋਲ ਕਿ ਸੂਈ ਸੂਈ ਲਿਆਂਦੀ ਆਪਾਂ? ਅੱਛਾ
ਠੀਕ ਹੈ ਜੀ, ਪਹਿਲਾ ਸੂਆ ਸੂਈ ਆ ਤੇ ਬਹੁਤ ਚੰਗੀ ਬੱਚੀ।
ਲਓ ਵੀ, ਪਹਿਲਣ ਪਲੂਣ ਜਿਹੜੀ ਦੋਸਤੋ ਇਹ ਬੱਚੀ ਜਰਸੀ ਵੈੜ ਸੂਈ ਆ, ਬੱਚਾ ਮਗਰ ਵੀ ਬੱਚੀ ਆ।
ਨਹੀਂ ਜੀ, ਪਿੱਛੇ ਬੱਚਾ ਆ ਗਿਆ ਜੀ।
ਲਓ ਜੀ, ਗਿੱਲ ਬਿਲਕੁਲ ਨਾੜੂਏ ਦੇ ਨਾਲ ਬੱਚਾ ਜੀ। ਅੱਜ 4 ਦਿਨਾਂ ਦੀ ਸੂਈ, ਪਰਸੋਂ ਦੀ, ਤੀਜਾ ਦਿਨ ਅੱਜ।
ਪਰਸੋਂ ਤਕਾਲੀ ਸੂਈ ਹੈ ਜੀ, ਤੀਜਾ ਨਾ ਪਰਸੋਂ, ਹਾਂ ਤੀਜਾ ਹੋ ਗਿਆ ਜੀ।
ਲਓ ਜੀ, ਤੀਜਾ ਦਿਨ ਆ। ਬੋਲਾ ਕਿੰਨਾ ਕੁ ਰਵੇਲ ਕੁ ਚੋਇਆ?
ਬੋਲਾ 7-8 ਕਿਲੋ ਦੇ ਚੱਲਣ ਦੀ ਆ, ਦੁੱਧ ਦੇ ਜੂਗੀ 12-13 ਲੀਟਰ ਤੇ ਰੇਟ ਬਹੁਤ ਜਾਇਜ਼ ਆ।
ਹਾਂ ਹਾਂ ਲਓ ਜੀ, ਜਰਸੀ ਬਰੀਡ ਦੇ ਵਿੱਚ ਆ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਆ, ਮੀਡੀਅਮ ਦਰਮਿਆਨੀ ਹਾਈਟ ਆ, ਲੰਬਾਈ ਲੰਮੀ ਲੰਮੀ ਵਾਹਵਾ ਹੈ, ਪਰ ਹੈ ਦਰਮਿਆਨੀ ਹਾਈਟ ਦੇ ਵਿੱਚ ਆ, ਠੀਕ ਆ।
ਠੀਕ ਹੈ ਜੀ, ਲੰਬਾਈ ਬਹੁਤ ਆ,
ਤੇ ਥਣ ਪੂਰਾ ਮੁੱਠੀ ਹੱਥੀ ਚਵਾਈ ਵਾਲਾ ਥਣ
ਰੇਟ ਬਹੁਤ ਜਾਇਜ਼ ਆ। ਵੀਰੇ ਬੱਚਾ ਲੈ ਛੱਡ,
ਆਹ ਦੇਖੋ
ਆਪਾਂ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ।
ਆ, ਬਿਲਕੁਲ ਜੀ। ਸੋ ਬਾਕੀ ਜਿਹੜੇ ਦੋਸਤੋ ਪਸ਼ੂ ਗੱਭਣ ਹੁੰਦੇ ਆ, ਵੈਸੇ ਆਪਾਂ ਚੌਂ ਥਾਂ ਦੀ ਟਿੱਪ ਕੇ ਤੁਹਾਨੂੰ ਤਸੱਲੀ ਕਰਵਾ ਦਿੰਦੇ ਆ ਤੇ ਸੋਏ ਸੋਏ ਨਗ ਦੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤਸੱਲੀ ਕਰਵਾਈ ਦੀ ਆ।
ਅੱਗੋਂ ਫੜੀ ਮਾੜਾ ਜਿਹਾ,
ਸੋ ਬਹੁਤੇ ਵੀਰ ਜਿਹੜੇ ਜੁੜੇ ਆ, ਕੋਈ ਆਨਲਾਈਨ ਸੌਦਾ ਕਰਦਾ, ਉਹਦੇ ਲਈ ਥੋੜਾ ਜਿਹਾ ਈਜ਼ੀ ਹੋ ਜਾਂਦਾ, ਠੀਕ ਹੈ ਜੀ, ਸੌਖਾ ਹੋ ਜਾਂਦਾ ਕੰਮ। ਤੇ ਕਈ ਵਾਰ ਨਹੀਂ ਵੀ ਕੰਮ ਕਾਰ ਦੇ ਵਿੱਚ ਨਿਕਲਿਆ ਜਾਂਦਾ, ਠੀਕ ਆ।
ਇੱਥੇ ਰਹਿ, ਆ ਜਾ ਬੱਚਾ ਫੜਨ ਨਾਲ।
ਆ ਬੱਚਾ ਲਾ ਦੇ।
ਲਓ ਜੀ, ਠੀਕ ਹੈ ਜੀ।
ਚਵਾਈ ਬਹੁਤ ਵਧੀਆ।
ਇਹ ਚਵਾਈ ਆ ਤੁਸੀਂ ਕੋਈ 5 5 7 7 10 10 ਧਾਰਾਂ ਮਾਰ ਕੇ ਜਿਹੜੀ ਤਸੱਲੀ ਕਰਵਾਤੀ ਤੁਹਾਡੀ। ਸੋ ਆਓ ਇੱਥੇ ਬਾਕੀ ਕਿਸੇ ਵੀਰ ਨੇ ਚੋਣੀ ਆ, ਆਪਦੀ ਤਸੱਲੀ ਕਰ ਲਓ, ਬਾਕੀ ਪੂਰੀ ਤਸੱਲੀ ਬਖਸ਼ਿਸ਼ ਆਏ ਆ।
ਨਾ ਛੱਡੀ ਨਾ ਥੱਲੇ। ਇਹ ਰੇਟ ਇਹਦਾ ਜਿਹੜਾ ਵਾ 35,500 ਆ, ਉਹਦੇ ਚੋਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, 35,500 ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ ਵੀਰੋ, ਮਾਨਤਾਨ ਹੋ ਜਾਊਗਾ।
ਬਿਲਕੁਲ।
ਠੀਕ ਹੈ ਜੀ। ਬਾਕੀ ਵਹਿੜ ਚੰਗੀ ਆ ਤੇ ਇੰਨੇ ਕੁ ਰੇਟ ਦੇ ਵਿੱਚ ਦੋਸਤੋ ਨਾਰਮਲੀ ਕੋਈ ਵਧੀਆ ਲੀਟਰ ਚੰਗੇ 10 ਲੀਟਰ ਜਾਂ 10 ਤੋਂ ਪਲੱਸ ਲੀਟਰ ਕੋਈ ਚੰਗੀ ਸੇਵਾ ਤੇ ਦੁੱਧ ਚਵਾਈ ਜਾਊਗੀ। ਹਰਵੇਲ, ਇੱਕ ਨੰਬਰ ਬੋਲ ਦਈਏ ਆਪਣੇ ਬਾਈ।
ਹਾਂਜੀ, 9906388025, 9906382025।
ਹਾਂ, ਠੀਕ ਹੈ ਜੀ। ਸੋ ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ, ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਪਾਣੀ ਕਿੱਥੇ ਰੱਖੇ?
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।